ਬਲੈਕਆਊਟ ਵਿੱਚ ਆਪਣੀਆਂ ਘਰਾਂ ਅਤੇ ਦੁਕਾਨਾਂ ਦੀ ਬਿਜਲੀ ਬੰਦ ਰੱਖੋ ਡੀਸੀ ਅੰਮ੍ਰਿਤਸਰ ਸਾਰੇ ਲਾਈਟਾਂ ਬੰਦ ਕਰੋ ਇਸ ਵਿੱਚ ਮੁੱਖ ਲਾਈਟਾਂ ਇਨਵਰਟਰ ਲਾਈਟਾਂ ਤੇ ਦੁਕਾਨਾਂ ਟਾਈਮ ਸਿਰ ਬੰਦ ਕਰਨ ਦੇ ਹੁਕਮ ਜਾਰੀ ਕੀਤੇ ਗਏ ਹਨ ਜੰਡਿਆਲਾ ਗੁਰੂ ਦੇ ਐਸਐਚਓ ਹਰਚੰਦ ਸਿੰਘ ਵੱਲੋਂ ਇਹ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹਨ ਕਿ ਸਾਇਰਨ ਦੌਰਾਨ ਤੁਸੀਂ ਰਸਤੇ ਵਿੱਚ ਹੋ ਤਾਂ ਹੈੱਡਲਾਈਟ ਤੁਰੰਤ ਬੰਦ ਕਰੋ ਕਾਰ ਨੂੰ ਥਾਂ ਤੇ ਰੋਕੋ ਅਤੇ ਕੋਈ ਹਿਰਜੁਲ ਨਾ ਕਰੋ ਕਿਸੇ ਵੀ ਕਿਸਮ ਦੀ ਲਾਈਟ ਸ਼ਾਮਲ ਹੈ ਜੋ barro ਦੇਖ ਸਕਦੇ ਹੋਵੇ ਉਸ ਤੋਂ ਬਚਦੇ ਹੋਏ ਆਪਣੀਆਂ ਸਾਰੀਆਂ ਲਾਈਟਾਂ ਬੰਦ ਕਰਕੇ ਸਾਈਡ ਤੇ ਖੜੇ ਹੋ ਜਾਓ ਬਾਈਟ ਐਸ ਐ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਦੇਖੋ ਤਣਾਅ ਜਿਹੜਾ ਵਾ ਪੂਰੇ ਦੇਸ਼ ਦੇ ਵਿੱਚ ਆ ਐਸਲੇ ਦੇਸ਼ ਨੂੰ ਆਪਣੇ ਪੂਰੀ ਆਪਣੀ ਹੋਂਦ ਰੱਖਣ ਕਾਇਮ ਰੱਖਣ ਲਈ ਹਰ ਇੱਕ ਹੀ ਲਵਸੀਲਾ ਵਰਤਣਾ ਪੈਣਾ ਪਰ ਜਿਹੜੀ ਜੱਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਆ ਉਹ ਸਾਡੇ ਪੰਜਾਬ ਨੂੰ ਹੁੰਦਾ ਹਮੇਸ਼ਾ ਹੀ ਕਿਉਂਕਿ ਪੰਜਾਬ ਬਿਲਕੁਲ ਸਾਡਾ ਬਾਰਡਰ ਦੇ ਉੱਤੇ ਆ ਔਰ ਉਹਨਾਂ ਖਾਸ ਕਰਕੇ ਪਿੰਡਾਂ ਦੇ ਵਾਸ ਜਿਹੜੇ ਬਿਲਕੁਲ ਬਾਰਡਰ ਦੇ ਉੱਪਰ ਆ ਉਥੇ ਬਹੁਤ ਜ਼ਿਆਦਾ ਤਨਾਅ ਬਣਿਆ ਹੋਇਆ ਹੈ ਇਸ ਲਈ ਉਹ ਲੋਕ ਆਪਣੇ ਘਰਾਂ ਨੂੰ ਛੱਡ ਕੇ ਸੇਫ ਜਗ੍ਹਾ ਤੇ ਜਾਣ ਨੂੰ ਮਜਬੂਰ ਹੋ ਗਏ ਨੇ ਜਾ ਰਹੇ ਨੇ ਤੇ ਇਸੇ ਹੀ ਚੱਕਰ ਤੇ ਵਿੱਚ ਤਿੰਨ ਚਾਰ ਦਿਨ ਤੋਂ ਆਪਾਂ ਦੇਖ ਰਹੇ ਆ ਕਿ ਆਪਾਂ ਰਾਤ ਨੂੰ ਜੋ ਬਲੈਕਆਊਟ ਵੀ ਹੋ ਰਹੀ ਆ ਸਭ ਲਾਈਟਾਂ ਬੰਦ ਹੋ ਰਹੀਆਂ ਵਾਂ ਮੇਰੀ ਸਾਰੀ ਸੰਜਨਤਾ ਨੂੰ ਇਹ ਬੇਨਤੀ ਆ ਕਿ ਆਪਾਂ ਪ੍ਰਸ਼ਾਸਨ ਦੇ ਨਾਲ ਜੋ ਪ੍ਰਸ਼ਾਸਨ ਸਾਨੂੰ ਹੁਕਮ ਲਾਉਂਦਾ ਉਹ ਇਨ ਇਨ ਬਿਨ ਆਪਾਂ ਜਿਹੜਾ ਵਾ ਉੱਤੇ ਪੈਰਾ ਦੇਣਾ ਚਾਹੀਦਾ ਸਾਨੂੰ ਕਿਉਂਕਿ ਪ੍ਰਸ਼ਾਸਨ ਹੈ ਜੋ ਸਾਡੇ ਵਾਸਤੇ ਆ ਸਾਨੂੰ ਉਹ ਸਾਡੀਆਂ ਚੰਗੀਆਂ ਸਾਡੇ ਸੁਰੱਖਿਆ ਵਾਸਤੇ ਜਿਹੜੀਆਂ ਇਹ ਹਦਾਇਤਾਂ ਕਰ ਰਿਆ ਵਾ ਕਿ ਐਸਲੇ ਲਾਈਟਾਂ ਬੰਦ ਕਰ ਦਿਓ ਇੰਨੇ ਵੇਲੇ ਤੱਕ ਘਰ ਚੱਲ ਜਾਓ ਆਪਾਂ ਦੇਖੋ ਆਪਾਂ ਲੁੱਟਰ ਲੁੱਟਰ ਵਾਂ ਨਜਾਇਜ਼ ਫਿਰਦੇ ਰਹੀਏ ਰਾਤ ਨੂੰ 10 ਵਜੇ ਤੱਕ 11 ਵਜੇ ਤੱਕ ਕੋਈ ਫਾਇਦਾ ਨਹੀਂ ਹੈ ਕੋਈ ਥੋੜੇ ਦਿਨ ਸੱਟਾ ਮਾਰ ਰੱਖੋ ਉਹ ਸਮਾਂ ਆ ਜਾਣਾ ਆਪਣੇ ਆਪਾ ਆਪਾਂ ਬੜੇ ਸਾਡੇ ਸੈਨਾ ਵੇਖੋ ਲੱਗੀ ਹੋਈ ਆ ਬੜੇ ਬਾਹਤਰ ਸਾਡੀ ਸੈਨਾ ਵਾ ਇੱਕ ਇੱਕ ਸੈਨਾਂ ਦਾ ਸਾਡਾ ਜਿਹੜਾ ਇੱਕ ਇੱਕ ਜਵਾਨ ਆ ਉਹ ਕਈਆਂ ਕਈਆਂ ਦੇ ਭਾਰੂ ਪੈਂਦਾ ਵਾ ਸੋ ਅਸੀਂ ਇਹ ਜੰਗ ਨਹੀਂ ਚਾਉਂਦੇ ਸੀ ਅਸੀਂ ਜੰਗ ਨਹੀਂ ਸੀ ਚਾਉਂਦੇ ਕਿ ਸਾਡੀ ਜੰਗ ਹੋਵੇ ਪਰ ਇਹਨੇ ਸਾਨੂੰ ਮਜਬੂਰ ਕੀਤਾ ਵਾ ਕਿ ਇਹ ਇਹੋ ਜਿਹੀ ਹਰਕਤਾਂ ਕਰਕੇ ਸਾਡੇ 26 ਸੈਲਾਨੀ ਜਿਹੜੇ ਪਹਿਲਗਾਮ ਦੇ ਵਿੱਚ ਇਹਨੇ ਸਾਡੀਆਂ ਭੈਣਾਂ ਸਾਹਮਣੇ ਹੀ ਉਹਨਾਂ ਦੇ ਜਿਹੜੇ ਸੁਹਾਗ ਜੜੇ ਆ ਉਹ ਖੋਲੇ ਹੀ ਉਹਦਾ ਜਿਹੜਾ ਉਹਨਾਂ ਦਾ ਸੁਹਾਗ ਦਾ ਬਦਲਾ ਲੈਣ ਵਾਸਤੇ ਸੰਦੂਰ ਆਪਰੇਸ਼ਨ ਜੋ ਕੀਤਾ ਗਿਆ ਔਰ ਇਹਨਾਂ ਦੇ ਆਤਵਾਦੀ ਟਿਕਾਣਿਆਂ ਤੇ ਹਮਲੇ ਕੀਤੇ ਗਏ ਆ ਨਾ ਕਿ ਇਹਨਾਂ ਦੇ ਕਿ ਅਸੀਂ ਕਿਤੇ ਸ਼ਹਿਰ ਦੇ ਕੀਤੇ ਆ ਨਾ ਕਿਸੇ ਇਹ ਕਿਤੇ ਦੁਕਾਨ ਦੇ ਕੀਤੇ ਨਾ ਕਿਸੇ ਇਹ ਕਿਤੇ ਸੈਨਾ ਦੇ ਕੀਤੇ ਆ ਇਹਨਾਂ ਉਹ ਆਤਵਾਦੀਆਂ ਟਿਕਾਣਿਆਂ ਤੇ ਹੀ ਹਮਲੇ ਕੀਤੇ ਗਏ ਆ ਉਤੋਂ ਬਾਅਦ ਫਿਰ ਇਹਨੇ ਪੁੰਛ ਦੇ ਵਿੱਚ ਜਾ ਕੇ ਸਾਡੇ ਗੁਰਦੁਆਰਾ ਸਾਹਿਬ ਦੇ ਉੱਤੇ ਹਮਲਾ ਕਰਕੇ ਉੱਤੇ 13 ਜਿਹੜੇ ਆ ਸ਼ਹੀਦ ਕੀਤੇ ਗਏ ਉਹਦੇ ਵਿੱਚ ਸਾਡੇ ਰਾਗੀ ਸੰਗ ਰਾਗੀ ਕੀਰਤਨ ਕਰਦੇ ਹੋਏ ਸ਼ਹੀਦ ਹੋਏ ਨੇ ਉਤੋਂ ਦੇ ਹੋਰ ਸਿਵਲਨ ਸ਼ਹੀਦ ਹੋਏ ਨੇ ਸੋ ਇਹ ਫਿਰ ਬਾਰ-ਬਾਰ ਇਹੋ ਜਿਹੀਆਂ ਆ ਇਹ ਆਪਣੇ ਨੂੰ ਕਰ ਰਿਹਾ ਇਹਨੇ ਬਹੁਤ ਕਾਲ ਕੋਸ਼ਿਸ਼ ਕੀਤੀ ਹੈ ਬੜੀਆਂ ਥਾਵਾਂ ਤੇ ਜਿਹੜੀਆਂ ਇਹਨੇ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਆ ਪਰ ਸਾਡਾ ਡਿਫੈਂਸ ਜਿਹੜਾ ਇੰਨਾ ਤਗੜਾ ਵਾ ਕਿ ਉਹ ਇਹਨੂੰ ਪਤਾ ਹੀ ਨਹੀਂ ਹੈਗਾ ਕਿ ਜਾਨ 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 ਬੁੱਝ ਕੇ ਆਪਣੇ ਪੰਗੇ ਲੈਂਦਾ ਇਹਨੂੰ ਸਾਡੇ ਡਿਫੈਂਸ ਦਾ ਪਤਾ ਹੋ ਗਿਆ ਸਾਡਾ ਡਿਫੈਂਸ ਕਿੰਨਾ ਸ਼ਟ੍ਰੌਂਗ ਹੈ ਉਹਨੇ ਇੱਕ ਵੀ ਜਿਹੜੀ ਇਹਨਾਂ ਦੀ ਮਜ਼ਾਿਲ ਕਿਤੇ ਵੀ ਜਾ ਕੇ ਨਹੀਂ ਚੱਲਣ ਦਿੱਤੀ ਡਸੌਏ ਉੱਥੇ ਵਾਲੇ ਨਾਲ ਹੋ ਰਹੀਆਂ ਵਾ ਸੋ ਸਾਡੇ ਜਵਾਨਾਂ ਨੂੰ ਸਾਡਾ ਮਾਣ ਹੈ ਸਾਡਾ ਸਲੂਟ ਹੈ ਦਿਲ ਦੀਆਂ ਦਿਰਦ ਕਰਾਈਆਂ ਤੁਹਾਨੂੰ ਸਲੂਟ ਕਰਦੇ ਆ ਕਿ ਸਾਨੂੰ ਹਰ ਇੱਕ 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 ਜਵਾਨ ਤੇ ਮਾਣ ਹੈ ਔਰ ਸਾਡੇ ਉਹੀ ਜਵਾਨ ਨੇ ਪਾਕਿਸਤਾਨ ਨੂੰ ਯਾਦ ਰੱਖ ਲੈਣਾ ਚਾਹੀਦਾ ਛੱਡੇ ਸੀ ਤੇ ਉਹ ਜਰਨਲ ਅੱਜ ਵੀ ਸਾਡੇ ਕੋਲ ਬੜੇ ਮਹਾਨ ਜਰਨਲ ਯੋਧੇ ਜਰਨਲ ਸਾਡੇ ਕੋਲ ਅੱਜ ਵੀ ਨੇ ਜਿਨ੍ਹਾਂ ਨੇ ਹਰ ਬਖ ਸਿੰਘ ਵਰਗੇ ਉਹਨਾਂ ਦੇ ਅਣਸ਼ਮਨਸ਼ ਦੇ ਵਿੱਚੋਂ ਚੱਲਦੇ ਆ ਰਹੇ ਆ ਤੇ ਦਿਗਜੀਤ ਸਿੰਘ ਰੋੜਾ ਵਰਗੇ ਤੇ ਜਿਨ੍ਹਾਂ ਨੇ ਲੱਖ ਲੱਖ ਬੰਦੇ ਦੇ ਗੋਡੇ ਇਹਨਾਂ ਨੇ ਲਵਾਏ ਸੀ ਸੋ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਅੱਜ ਵੀ ਸਮਝ ਜਾਣਾ ਚਾਹੀਦਾ ਭਾਰਤ ਅੱਗੇ ਹੱਥ ਖੜੇ ਕਰਕੇ ਮਾਫੀ ਮੰਗ ਲੈਣੀ ਚਾਹੀਦੀ ਆ ਆਪਣੀ ਜਨਤਾ ਨੂੰ ਨੁਕਸਾਨ ਨਾ ਕਰਾਵੇ ਭਾਰ ਦੀ ਜਨਤਾ ਨੂੰ ਨੁਕਸਾਨ ਹੋਵੇ ਪਰ ਭਾਰਤ ਦਾ ਇੱਕ ਇੱਕ ਮਛਿੰਦਾ ਸਾਡੀ ਆਪਣੀ ਸਿਆਣਾ ਦੇ ਨਾਲ ਆ ਜੇ ਸਾਨੂੰ ਸਵੇਲੀਨ ਨੂੰ ਵੀ ਕਿਤੇ ਵਜਾ ਕੇ ਲੋੜ ਪਈ ਅਸੀਂ ਜਾਣ ਨੂੰ ਤਿਆਰ ਹੈ ਆਪਣੀਆਂ ਜਾਨਾਂ ਕੁਰਬਾਨਾਂ ਕਰਨ ਨੂੰ ਤਿਆਰ ਹੈ ਆਪਣੇ ਦੇਸ਼ ਵਾਸਤੇ ਅਸੀਂ ਦੇਸ਼ ਦੇ ਉਸ ਗਲਦਸਤੇ ਦੇ ਵਿੱਚ ਰਹਨੇ ਆ ਜਿੱਤੇ ਸਾਰ ਤਰ੍ਹਾਂ ਦੇ ਫੁੱਲ ਜਿਹੜੇ ਆ ਉਹ ਇੱਕ ਪਰੋਏ ਹੋਏ ਨੇ ਸੋ ਇਹ ਕਰਕੇ ਮੈਂ ਇਹਨਾਂ ਨੂੰ ਇਹ ਚਾਹ ਇਹਨਾਂ ਨੂੰ ਕਰਦੇ ਆ ਕਿ ਇਹ ਆਪਣਾ ਦਿਮਾਗ ਨੂੰ ਟਿਕਾਣੇ ਰੱਖੇ ਇਹ ਜੋ ਹਰਕਤਾ ਕਰਦਾ ਵਾ ਉਹਦਾ ਇਹਨੂੰ ਦੇਣੀਆਂ ਦੇਣਿਆ ਪੈਂਦਾ ਆਪ ਖੁਦ ਹੱਤਵਾਰ ਦੇ ਵਿੱਚ ਦੱਬਿਆ ਆਵਾ ਜਿਹਦੇ ਕਰਕੇ ਇਹਨੂੰ ਇਹ ਦੇਣੀਆਂ ਦੇਣਾ ਪੈਣਦਿਆ ਸੋ ਇਹਦਾ ਕੋਈ ਵੀ ਦੇਸ਼ ਇਹਦੇ ਨਾਲ ਨਹੀਂ ਆ ਸਾਡੇ ਨਾਲ ਦੇਸ਼ ਸਾਰੇ ਅੱਜ ਖੜੇ ਆ ਸਾਡੇ ਮੋਢਾ ਨਾਲ ਮੋਢਾ ਲਾ ਕੇ ਦੇਸ਼ ਸਾਰੇ ਖੜੇ ਆ ਉਹ ਸਾਰੇ ਸਾਨੂੰ ਸਪੋਰਟ ਕਰ ਰਹੇ ਆ ਇਹਦੇ ਆਪਣੇ ਹੀ ਦੇਸ਼ ਨੂੰ ਸਪੋਰਟ ਨਹੀਂ ਕਰ ਰਹਾ ਕਿਉਂਕਿ ਇਹ ਗਲਤ ਹੈ ਦੇਖੋ ਜੀ ਜਿਹੜਾ ਸਾਡਾ ਦੁਸ਼ਮਣ ਦੇਸ਼ ਆ ਉਹ ਸਿੱਧੇ ਤਰੀਕੇ ਨਾਲ ਤੇ ਆ ਲੜ ਨਹੀਂ ਰਿਹਾ ਉਹ ਸਾਡੇ ਸਿਵਿਲਿਅਨ ਨੂੰ ਅਟੈਕ ਕਰ ਰਿਹਾ ਜਦੋਂ ਕਿ ਅਸੀਂ ਜਿਹੜੇ ਉਹ ਅੱਤਵਾਦੀ ਪੈਦਾ ਕਰਦਾ ਵਾ ਅਸੀਂ ਅੱਤਵਾਦੀਆਂ ਨੂੰ ਸਾਡੇ ਦੇਸ਼ ਦੀ ਆਰਮੀ ਨੇ ਉਹ ਪਾਕਿਸਤਾਨ ਦੇ ਵਿੱਚ ਜਿਹੜੇ ਅੱਤਵਾਦੀ ਫੈਕਟਰੀ ਉਹਨੂੰ ਖਤਮ ਕੀਤਾ ਹੈ ਲੇਕਿਨ ਉਹ ਅੱਤਵਾਦ ਨੂੰ ਵਿਚਾਰਿਆ ਵਾ ਕਰ ਰਿਹਾ ਵਾ ਕਿ ਸਿਵਿਲਿਅਨ ਦੀ ਸੁਰੱਖਿਆਤ ਵਾਸਤੇ ਲੋਕਾਂ ਦੀ ਸੁਰੱਖਿਆ ਵਾਸਤੇ ਲੋਕਾਂ ਦੀ ਹਿਫਾਜ਼ਤ ਵਾਸਤੇ ਪ੍ਰਸ਼ਾਸਨ ਵੱਲੋਂ ਜਿਹੜੀਆਂ ਗਾਈਡਲਾਈਨਸ ਹੁੰਦੀਆਂ ਵਾ ਕਿ ਲਾਈਟਾਂ ਜਿਹੜੀਆਂ ਵਾ ਉਹ ਪ੍ਰੋਪਰ ਬੰਦ ਰੱਖਣੀਆਂ ਵਾ ਈਵਨ ਦੈਨ ਕੋ ਦੀਵਾ ਬੱਤੀ ਵੀ ਨਹੀਂ ਜਗਾਉਣਾ ਕਿਉਂਕਿ ਜਿਹੜੀਆਂ ਮਜ਼ਾਇਲਸ ਜਾਂ ਡਰੋਨਸ ਹੁੰਦੇ ਆ ਉਹ ਲਾਈਟਾਂ ਦੇ ਨਾਲ ਸੈਂਸਰ ਅਟੈਚ ਹੁੰਦੇ ਆ ਤੇ ਉਹ ਜਿੱਥੇ ਲਾਈਟ ਜੱਗੂਗੀ ਉਹਨਾਂ ਨੇ ਉਧਰ ਨੂੰ ਮਾਰ ਕਰਨੀ ਹੁੰਦੀ ਆ ਇਸ ਕਰਕੇ ਸਖਤੀ ਨਾਲ ਅਸੀਂ ਪ੍ਰਸ਼ਾਸਨ ਦੀਆਂ ਹਦਾਇਤਾਂ ਨੂੰ ਲਾਗੂ ਕਰਵਾ ਰਹੇ ਆ ਜਿਹੜਾ ਵੀ ਵਿਅਕਤੀ ਜਾਂ ਜਿਹੜਾ ਵੀ ਕੋਈ ਮਹੱਲਾ ਜਾਂ ਪਰਿਵਾਰ ਜਾਂ ਦੁਕਾਨ ਜਾਂ ਕੋਈ ਵੀ ਸ਼ੋਰੂਮ ਜਿਹੜਾ ਵਾ ਜੇਕਰ ਉਹ ਦਿੱਤੇ ਹੋਏ ਸਮੇਂ ਤੋਂ ਬਾਅਦ ਬਲੈਕਆਊਟ ਦੀ ਪਾਲਣਾ ਨਹੀਂ ਕਰਦਾ ਤਾਂ ਉਹਦੇ ਖਿਲਾਫ ਜਿਹੜਾ ਵਾ ਉਹ ਅਸੀਂ ਸਖਤ ਐਕਸ਼ਨ ਕਰਾਂਗੇ ਤੇ ਮਾਨਜੋਗ ਪ੍ਰਸ਼ਾਸਨ ਦੀਆਂ ਹਦਾਇਤਾਂ ਦੀ ਪਾਲਣਾ ਨੂੰ ਯਕੀਨੀ ਬਣਾਵਾਂਗੇ ਤੇ ਫਿਰ ਸਾਡੀ ਮੇਰੇ ਤੁਹਾਡੇ ਚੈਨਲ ਦੇ ਮਾਧਮ ਰਹੀਂ ਮੇਰੀ ਅਪੀਲ ਹੈ ਲੋਕਾਂ ਨੂੰ ਕਿ ਸਾਡਾ ਸਾਥ ਦਿਓ ਜਿਹੜਾ ਬਲੈਕਆਊਟ ਆ ਜਿੰਨੇ ਟਾਈਮ ਤੋਂ ਲੈ ਕੇ ਜਿੰਨੇ ਟਾਈਮ ਤੱਕ ਹੈਗਾ ਉਹਦੀ ਪ੍ਰੋਪਰ ਪੂਰੀ ਤਰੀਕੇ ਨਾਲ ਪਾਲਣਾ ਕਰੋ ਤਾਂ ਕਿ ਆਪਾਂ ਸਾਰੇ ਰਲ ਕੇ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਇਹ ਅਤਵਾਦ ਪਾਲਣ ਵਾਲਾ ਅਤਵਾਦ ਦੇ ਜਨਮਦਾਤਾ ਦੇਸ਼ ਆ ਇਹਨੂੰ ਆਪਾਂ ਤਬਾਹ ਕਰ ਸਕੀਏ ਸਰ ਜਨੈਲਾਗੁਰੂ ਚ ਕਈ ਆਏ ਹੋਏ ਵਿਅਕਤੀ ਆ ਜਿਹੜੇ ਕਨੂੰ ਦੀ ਲੰਘਣਾ ਕਰ ਰਿਹਾ ਰਾਜਪੁਰ ਤਾਂ ਅਨਸਰ ਦਗਾ ਨਹੀਂ ਬੰਦ ਕਰ ਰਿਹਾ ਉਹਨਾਂ ਨੂੰ ਕੀ ਵਾਰਨਿੰਗ ਹੈ ਉਹਨਾਂ ਨੂੰ ਮੇਰੀ ਵਾਰਨਿੰਗ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮਾਧਿਅਮ ਰਾਹੀਂ ਕਿ ਪ੍ਰਸ਼ਾਸਨ ਦੀਆਂ ਹਦਾਇਤਾਂ ਦੀ ਇਨ ਬਿਨ ਪਾਲਣਾ ਕਰੋ ਜੇਕਰ ਉਹ ਦੁਬਾਰਾ ਉਲੰਘਣਾ ਕਰਨਗੇ ਤੇ ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਇਸ ਤੋਂ ਇਲਾਵਾ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਿਹੜੇ ਲੋਕ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਦੇਸ਼ ਧਰੋ ਕਰਨਗੇ ਦੇਸ਼ ਦੀ ਸਾਡੀ ਲੀਕਜ ਕਰਨਗੇ ਸਾਡੀ ਆਰਮੀ ਸਾਡੀਆਂ ਫੋਰਸਸ ਸਾਡੇ ਕੋਈ ਟਿਕਾਣਿਆਂ ਬਾਰੇ ਕਹੇ ਨੂੰ ਕੋ ਲੋਕੇਸ਼ਨ ਪਾਉਣਗੇ ਜਾਂ ਕੋਈ ਇਹੋ ਜੀ ਚੀਜ਼ ਸਾਡੀ ਲੀਕ ਜ ਕਰਨਗੇ ਦੁਸ਼ਮਣ ਦੇਸ਼ ਨੂੰ ਉਹਨਾਂ ਨੂੰ ਇਹੋ ਜੀ ਮਿਸਾਲ ਜੋਕ ਸਜ਼ਾ ਦਿੱਤੀ ਜਾਊਗੀ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਉਹ ਜ਼ਿੰਦਗੀ ਭਰ ਯਾਦ ਕਰਨਗੇ ਵੀ ਅਸੀਂ ਬੜੀ ਵੱਡੀ ਗਲਤੀ ਕੀਤੀ ਆ ਮੇਰੀ ਤਾੜਨਾਵਾ ਇਹੋ ਜੇ ਲੋਕਾਂ ਨੂੰ ਜਿਹੜੇ ਸਾਡੇ ਦੇਸ਼ ਦੇ ਦੁਸ਼ਮਣ ਦੇਸ਼ ਦੇ ਨਾਲ ਮਿਲ ਕੇ ਤੇ ਸਾਡੀਆਂ ਜਿਹੜੀਆਂ ਗਤੀਵਿਧੀਆਂ ਜਾਂ ਸਾਡੀਆਂ ਜਿਹੜੀਆਂ ਇਨਫੋਰਮੇਸ਼ਨਸ ਲੀਕ ਕਰਦੇ ਆ ਉਹਨਾਂ ਨੂੰ ਮੇਰੀ ਸਖਤ ਤਾੜਨਾਵਾ ਕਿ ਬੰਦੇ ਦੇ ਪੁੱਤ ਮੜ ਜੋ ਵਰਨਾ ਨਹੀਂ ਤੇ ਤੁਹਾਡੇ ਖਿਲਾਫ ਇਹੋ ਜਿਹਾ ਐਕਸ਼ਨ ਹੋਊਗਾ ਕਿ ਤੁਸੀਂ ਜ਼ਿੰਦਗੀ ਚ ਨਹੀਂ ਸੋਚੋਗੇ ਕਿ ਅਸੀਂ ਇਹੋ ਜਿਹਾ ਕੰਮ ਕਰ ਲਈਏ। ਬੜਾ ਗੁਰੂ ਦੇ ਵਿੱਚ ਕੀ ਸਥਿਤੀ ਹੈ ਅੱਜ ਕੱਲ੍ਹ? ਜੰਡਿਆਲਾ ਗੁਰੂ ਦੇ ਵਿੱਚ ਬਿਲਕੁਲ ਅਜੇ ਤੱਕ ਮਹਾਰਾਜ ਦੀ ਕਿਰਪਾ ਵਾ ਗੁਰੂ ਰਾਮਦਾਸ ਦੀ ਬਹੁਤ ਸਾਫ਼ ਤਰੀਕੇ ਨਾਲ ਚੱਲ ਰਿਹਾ ਵਾ। ਹਾਂ ਜਿਹੜਾ ਇੱਕਾ ਦੁੱਕਾ ਲਾਈਟ ਨਹੀਂ ਬੰਦ ਕਰਦੇ ਕੋਈ ਉਹਨਾਂ ਨੂੰ ਮੈਂ ਸਖਤ ਤਾੜਨਾ ਕਰਦਾ ਵਾਂ ਕਿ ਇਹਦੀ ਪਾਲਣਾ ਕਰਨ ਬਲੈਕਆਊਟ ਦੀ ਨਹੀਂ ਤੇ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇ। ਰੌਣਕ ਨੂੰ ਲੈ ਕੇ ਕਈ ਅਫਵਾਹਾਂ ਗੰਦੇ ਲੁੱਪੀ ਬਣਾਉਂਦੀਆਂ ਕੀ ਕਰਾਈ? ਮੇਰੀ ਅਪੀਲ ਹੈ ਤੁਹਾਨੂੰ ਕਿ ਤੁਹਾਡੇ ਚੈਨਲ ਦੇ ਰਹੀ ਲੋਕਾਂ ਨੂੰ ਕਿ ਝੂਠੀਆਂ ਅਫਵਾਹਾਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਇਹ ਮੈਂ ਬਿਨਾਂ ਵਜਾ ਕਿਤੋਂ ਦੀ ਪ੍ਰਤਨ ਦਿਨ ਦਿਨ ਪੁਰਾਣੀ 4 ਦਿਨ ਪੁਰਾਣੀ 10 ਦਿਨ ਪੁਰਾਣੀ ਮਹੀਨਾ ਪੁਰਾਣੀ ਕੋਈ ਵੀਡੀਓ ਅਪਲੋਡ ਕਰਕੇ ਤੇ ਲੋਕਾਂ ਨੂੰ ਉਹ ਪੈਨਿਕ ਕ੍ਰੀਏਟ ਕਰ ਰਹੇ ਆ ਇਹੋ ਜਿਹਾ ਕੰਮ ਨਾ ਕਰਨ ਇਹ ਵੀ ਬੰਦੇ ਜਿਹੜੇ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਟ੍ਰੇਸ ਕਰਕੇ ਤੇ ਸਾਈਬਰ ਕ੍ਰਾਈਮ ਦੇ ਰਾਹੀਂ ਟ੍ਰੇਸ ਕਰਕੇ ਇਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ